ਮੈਂ ਸਮਝਦਾ ਕਿ ਅੱਜ ਦੀ ਤਰੀਕ ਪੰਜਾਬ ਦੇ ਇਤਿਹਾਸ ਵਾਸਤੇ it will be a very sad day, ਕਿਉਂਕਿ ਬਾਰ-ਬਾਰ ਇੱਕ ਕਾਂਗਰਸ ਪਾਰਟੀ ਨੇ ਇੱਕ ਬੰਦੇ ਦਾ ਜ਼ਿਕਰ ਕਰਦੇ ਸਨ ਕਿ ਪਹਿਲੀ ਵਾਰੀ ਹੋਇਆ ਕਿ ਐਸਸੀ ਭਾਈਚਾਰੇ ਦੇ ਸੀਐਮ ਨੂੰ, ਚਰਨਜੀਤ ਸਿੰਘ ਚੰਨੀ ਨੂੰ ਚੀਫ ਮਿਨਿਸਟਰ ਦੀ ਚੇਅਰ ਤੇ ਬਿਠਾ ਕੇ ਇੱਕ ਵੱਡਾ ਮੌਕਾ ਦਿੱਤਾ ਔਰ ਸਾਰੇ ਲੋਕ ਬੜੇ ਆਸਵੰਦ ਸੀ, everybody was very happy ਔਰ ਇਸ ਗੱਲ ਦੀ ਵਧਾਈ ਵੀ ਦਿੱਤੀ ਕਿ ਦੇਖੋ, ਪੰਜਾਬ ਦੀ ਇਹ ਜਰਖੇਜ਼ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਜਿਸ ਧਰਤੀ 'ਚ ਹਮੇਸ਼ਾ ਗੁਰੂ ਸਾਹਿਬ ਦਾ ਉਪਦੇਸ਼ ਜਾਤ ਪਾਤ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਗੱਲ ਇਸ ਧਰਤੀ ਨੇ ਕੀਤੀ ਹੋਵੇ। ਮਗਰ ਕਿਉਂਕਿ ਸਿਆਸਤ ਸੀ, ਉਹ ਸਿਆਸਤ ਨੂੰ ਮੁੱਖ ਰੱਖਦਿਆਂ ਫੇਰ ਗੱਲ ਆ ਗਈ, ਕਾਂਗਰਸ ਪਾਰਟੀ ਨੇ ਉਹਦੇ 'ਚ ਵੋਟਾਂ ਦਾ ਫਾਇਦਾ ਲੈਣਾ ਸੀ। ਮੈਂ ਸਮਝਦਾ ਕਿ ਉਸ ਇਸ਼ੂ ਨੂੰ ਵਰਤ ਕੇ ਕਿਵੇਂ ਐਸਸੀ ਭਾਈਚਾਰੇ ਦਾ ਹੀ ਸ਼ੋਸ਼ਣ ਕਰਾਇਆ ਗਿਆ, ਅੱਜ ਉਹਦਾ ਮੈਂ ਉਦਾਹਰਨ ਤੁਹਾਡੇ ਕੋਲ ਲੈ ਕੇ ਆਇਆ। ਇੱਕ ਤਾਂ ਭਗਵੰਤ ਮਾਨ ਸਾਹਿਬ ਨੇ ਕੀਤੀ ਸੀ ਨਾ ਇੱਕ ਪਲੇਅਰ ਨਾਲ, ਕੀ ਨਾਮ ਸੀ ਜੀ ਉਹਦਾ?
ਜਸਇੰਦਰ ਸਿੰਘ।
ਜਸਇੰਦਰ ਸਿੰਘ ਜੀ ਦਾ ਕੱਢਿਆ ਕੁਛ ਨਹੀਂ। ਅੱਜ ਮੈਂ ਤੁਹਾਨੂੰ ਦੂਜਾ ਉਦਾਹਰਨ ਦੇਣ ਲੱਗਿਆ ਕਿ ਜਿੰਨੀ ਕਰਪਸ਼ਨ, ਔਰ ਮੈਂ 100 ਕਰੋੜ ਦਾ ਜੋ ਚਰਚਾ ਚੱਲ ਰਹੀ ਹੈ ਕਿ 100 ਕਰੋੜ ਦਾ ਲੈਣ ਦੇਣ ਹੋਇਆ ਬਿਟਵੀਨ charanjti channi and Aam Aadmi Party, ਕਿ ਜਿਹੜਾ ਸਭ ਤੋਂ ਕਰਪਟ ਮੁੱਖ ਮੰਤਰੀ ਸੀ, ਹਨੀ ਮਨੀ ਚੰਨੀ ਹਨੀ ਮਨੀ, ਜਿਹਦਾ ਪਹਿਲਾ ਮੁੱਖ ਮੰਤਰੀ ਹੋਇਆ ਜਿਹਦੇ ਭਾਂਜੇ ਕੋਲੋਂ, ਮਤਲਬ ਇੱਕ ਤਾਂ ਹੁੰਦਾ ਨਾ ਜੀ ਭਾਂਜੇ ਦੀ ਹੈਸੀਅਤ ਕੀ ਸੀ, ਉਹਦੀ ਪਹਿਚਾਨ ਕੀ ਸੀ, ਉਹਦੀ ਇੰਟਰੋਡਕਸ਼ਨ ਕੀ ਸੀ ਕਿ ਉਹ ਚਰਨਜੀਤ ਸਿੰਘ ਚੰਨੀ ਨਾਲ ਰਿਲੇਟਡ ਸੀ। 10 ਕਰੋੜ ਦੀ ਰਿਕਵਰੀ ਹੋਈ ਹੋਵੇ ਸਭ ਦੇ ਸਾਹਮਣੇ। ਅੱਜ ਤੱਕ ਕਿਸੇ ਸੀਐਮ ਦੇ ਕੋਲੋਂ 10 ਕਰੋੜ ਦੀ ਰਿਕਵਰੀ ਨਹੀਂ ਸੁਣਨ ਨੂੰ ਮਿਲੀ ਹੈ ਇਨ ਕੈਸ਼। ਔਰ ਸੀਐਮ ਸਾਹਿਬ ਨੇ ਕਦੇ ਉਸ ਰਿਸ਼ਤੇਦਾਰੀ ਨੂੰ ਡਿਨਾਈ ਨਹੀਂ ਕਰ ਸਕੇ, ਕਿਉਂਕਿ ਉਹ ਐਡਾ ਇੰਪੋਰਟੈਂਟ ਐਸੈਟ ਸੀ ਚਰਨਜੀਤ ਚੰਨੀ ਵਾਸਤੇ ਕਿ ਉਹਨੂੰ ਸੀਐਮ ਸਿਕਿਉਰਿਟੀ ਦਿੱਤੀ ਹੋਈ ਸੀ, ਜਦ ਕਿ ਉਹ ਸੀਐਮ ਸਿਕਿਉਰਿਟੀ ਦਾ ਹੱਕਦਾਰ ਨਹੀਂ ਸੀ। ਔਰ ਉਹ ਕਿਉਂ ਮਿਲੀ ਸੀ? ਕਿਉਂਕਿ ਉਹ ਚੰਨੀ ਦਾ ਇੱਕ ਇੰਪੋਰਟੈਂਟ ਟਾਊਟ ਕਹਿ ਲਓ ਜਾਂ ਮਨੀ ਮੇਕਿੰਗ ਮਸ਼ੀਨ ਸੀ। ਇਸੇ ਤਰ੍ਹਾਂ ਅੱਜ ਕੁਝ ਹੋਰ ਟਾਊਟ ਸਾਹਮਣੇ ਆਏ। ਔਰ ਮੈਂ 100 ਕਰੋੜ ਦੀ ਲੈਣ ਦੇਣ ਦੀ ਗੱਲ ਕਿਉਂ ਕਰ ਰਿਹਾ? ਆ ਜਿਹੜਾ ਫੁੱਲ ਦਿੱਤੇ ਆ ਨਾ, ਫੋਟੋ 'ਚ ਤਾਂ ਤੁਹਾਨੂੰ ਤਾਂ ਫੁੱਲ ਹੀ ਵਿਖਾਏ। ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹੂੰਗਾ ਹੁਣ ਬੈਗ ਵੀ ਵਿਖਾ ਦਿਓ ਜਿਹੜੇ ਤੁਹਾਨੂੰ ਦਿੱਤੇ ਆ, ਕਿਉਂਕਿ ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ। ਆ ਜਲੰਧਰ ਦੀ ਬਾਈ ਇਲੈਕਸ਼ਨ ਹੋਈ ਆ, ਇਹਦੇ 'ਚ ਵੀ ਇਲਜ਼ਾਮ ਲੱਗੇ ਆ ਕਈ ਕਾਂਗਰਸ ਦੇ ਵੀਰਾਂ ਤੇ ਕਿ ਇਹਨਾਂ ਨੇ ਮਦਦ ਕੀਤੀ ਆ ਆਪ ਦੀ, ਭਾਵੇਂ ਗੱਠਜੋੜ ਇਹਨਾਂ ਦਾ ਫਾਈਨਲ ਹੈ। ਮੈਨੂੰ ਬਾਰ-ਬਾਰ ਉਹ ਗੱਠਜੋੜ ਦੀਆਂ ਤਸਵੀਰਾਂ ਦਿਖਾਉਣ ਦੀ ਲੋੜ ਨਹੀਂ। ਇਹ ਕਰਪਸ਼ਨ ਦੀ ਗੱਲ ਕਰਦੇ ਆ ਕਿ ਅਸੀਂ ਕਰਪਸ਼ਨ ਦੇ ਖਿਲਾਫ ਆ, ਮਗਰ ਕਰਪਸ਼ਨ we pick and choose ਹੁੰਦੀ ਆ। ਹੁਣ ਆ ਸਿੰਗਲਾ ਦੇ ਇਹਨਾਂ ਦੇ ਵਜ਼ੀਰ ਦੇ ਮਸਲੇ 'ਚ ਤੁਸੀਂ ਵੇਖ ਲਿਆ, ਉਹ ਦੂਜਾ ਕੀ ਸੀ ਜਿਹੜਾ ਵਜ਼ੀਰ ਹਟਾਤਾ, ਕਿਹੜਾ ਮਾਜਰਾ ਸੀ ਜੀ, ਫਰਾਰੀ ਸਰਾਰੀ, ਉਹਦੇ ਮਸਲੇ 'ਚ ਕੀ ਹੋਇਆ? ਸ਼ਰੇਆਮ ਆਡੀਓ ਬਣੀ, ਮਗਰ ਮਾਪਦੰਡ ਦੂਜੇ। ਕਈ ਇਹਨਾਂ ਦੇ ਐਮਐਲਏ ਤੇ ਇਲਜ਼ਾਮ ਲੱਗ ਗਏ, ਮਗਰ ਦੋਹਰੇ ਮਾਪਦੰਡ। ਅੱਜ ਚੰਨੀ ਸਾਹਿਬ ਦੇ ਮਸਲੇ 'ਚ, ਚੰਨੀ ਸਾਹਿਬ ਕਦੇ ਗੁੱਸਾ ਨਾ ਕਰ ਜਿਓ, ਤੁਹਾਡੇ ਕੋਲ ਤਾਂ ਇੱਕੋ ਰਟੀ ਰਟਾਈ ਲਾਈਨ ਹੈ, ਇਹ ਦਲਿਤ ਭਰਾਵਾਂ ਨੂੰ ਬਰਦਾਸ਼ਤ ਨਹੀਂ ਕਰਦੇ। ਮੈਨੂੰ ਲੱਗਦਾ ਤੁਸੀਂ ਆਪ ਨਹੀਂ ਦਲਿਤ ਭਰਾਵਾਂ ਨੂੰ ਬਰਦਾਸ਼ਤ ਕਰਦੇ। ਅੱਜ ਜਿਹੜੇ ਇਲਜ਼ਾਮ ਤੁਹਾਡੇ ਤੇ ਲਾ ਰਹੇ ਆ, ਮੈਂ ਇਹਨਾਂ ਦੀ ਇੰਟਰੋਡਕਸ਼ਨ ਦੇ ਦਿਆਂ ਔਰ ਇਹਨਾਂ ਦੀ ਆ ਫੋਟੋ ਵੀ ਵਿਖਾ ਦਿਆਂ ਕਿ ਤੁਹਾਨੂੰ ਸਮਝ ਆ ਜਾਏ ਕੌਣ ਹੈ। ਸਭ ਤੋਂ ਪਹਿਲਾਂ ਦਲਿਤ ਭਾਈਚਾਰੇ ਨਾਲ ਸੰਬੰਧਿਤ ਦਲਜੀਤ ਸਿੰਘ, ਐਕਸ ਫੌਜੀ, ਮਤਲਬ ਇਹ ਦੇਸ਼ ਦੀ ਸੇਵਾ ਕਰਨ ਵਾਲੇ ਜਿਹੜੇ ਚੰਨੀ ਸਾਹਿਬ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਫੋਟੋ ਵਿਖਾਈ ਨਾ ਇਹਨਾਂ ਦੀ। ਦੂਜਾ ਗੁਰਦਿਆਲ ਸਿੰਘ, ਸੌਰੀ, ਪਹਿਲੇ ਨੇ ਗੁਰਦਿਆਲ ਸਿੰਘ, ਆ ਇਹਨਾਂ ਦੀ ਗੁਰਦਿਆਲ ਸਿੰਘ ਦੀ ਮੈਂ ਤੁਹਾਨੂੰ ਫੌਜੀ ਵੀਰਾਂ ਦੀ ਫੋਟੋ ਵਿਖਾ ਦਿਆਂ। ਆ ਦਈ ਆਈਡੀ ਕਾਰਡ ਉਹਨਾਂ ਦਾ, ਗਰੁੱਪ ਫੋਟੋ ਦੇ ਦਿਓ ਨਾ ਮੇਰਾ ਵੀਰ। ਆ ਲਓ, ਆ ਫੌਜੀ ਵੀਰ ਖਲੋਤੇ, ਇਹਦੇ ਚੋਂ ਦੋ ਆ ਖੜੇ ਆ ਜੀ। ਗੁਰਦਿਆਲ ਸਿੰਘ ਆ ਰਿਹਾ, ਆ ਗੁਰਦਿਆਲ ਸਿੰਘ ਦੀ ਫੋਟੋ ਹੈ, ਤੇ ਦੂਜਾ ਮੇਰਾ ਵੀਰ ਆ ਨਾਲ ਖੜੋਤਾ ਆ, ਆਇਆ ਨਹੀਂ ਅਜੇ, ਧਰਮਿੰਦਰ। ਤੀਜਾ ਫੌਜੀ ਵੀਰ ਇੱਥੇ ਨਾਲ ਬੈਠਿਆ ਜਗਦੀਸ਼ ਸਿੰਘ, ਆਪਦਾ ਦੇ ਦਿਓ ਜਗਦੀਸ਼ ਸਿੰਘ ਔਰ ਦਰਸ਼ਨ ਸਿੰਘ। ਆ ਦਰਸ਼ਨ ਸਿੰਘ। ਮੈਂ ਕਹਿਣ ਦਾ ਭਾਵ ਹੈ, ਮੈਂ ਵਿਦ ਆਈਡੀ ਕਾਰਡ 4 ਐਕਸ ਫੌਜੀ ਤੇ 5 ਬੰਦੇ ਇਨ ਟੋਟਲ, ਸਾਰੇ ਹੀ ਐਸਸੀ ਭਾਈਚਾਰੇ ਨਾਲ ਸੰਬੰਧਿਤ, ਜਿਨ੍ਹਾਂ ਨੂੰ ਨੌਕਰੀ ਲੈਣ ਦੇ ਝਾਂਸੇ 'ਚ 45 ਲੱਖ ਰੁਪਈਆ ਨੌਕਰੀ ਵਾਸਤੇ ਇਹਨਾਂ ਤੋਂ ਪੈਸੇ ਲਏ ਗਏ ਆ। ਭਗਵੰਤ ਮਾਨ ਜੀ ਦੀ ਇੰਟਰਵਿਊ 'ਚ 2 ਕਰੋੜ ਦਾ ਜ਼ਿਕਰ ਕੀਤਾ ਨਾ, ਮੈਂ ਕਰੋੜਾਂ 'ਚ ਤਾਂ ਨਹੀਂ ਜਾਂਦਾ, ਮੈਂ ਹੌਲੀ ਹੌਲੀ ਸਾਰੀ ਗੱਲ ਤੇ ਲਿਆਉਂ। ਮੈਂ ਵਿਦ ਪ੍ਰੂਫ ਬੰਦੇ ਆਏ ਆ, ਇਹਨਾਂ ਨੇ ਪਰਚਾ ਦਰਜ ਕਰਾਇਆ ਔਰ ਜਿੰਨੇ ਮੈਂ ਤੁਹਾਡੇ ਅੱਗੇ ਪ੍ਰੂਫ ਰੱਖਣ ਲੱਗਿਆ ਉਹ ਤੋਂ ਤੁਹਾਨੂੰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਠੱਗੀ ਕਿਸ ਤਰ੍ਹਾਂ ਮਾਰੀ ਗਈ ਆ। ਜਿਹੜੇ ਸਾਡੇ ਨਾਲ ਫੌਜੀ ਸਾਹਿਬ ਬੈਠੇ ਆ ਗੁਰਦਿਆਲ ਸਿੰਘ ਜੀ, ਇਹ ਦੋ ਵਾਰੀ ਤਾਂ ਚੰਨੀ ਨੂੰ ਪਰਸਨਲੀ ਮਿਲੇ।
ਇੱਕ ਅਪ੍ਰੈਲ ਮਹੀਨੇ 'ਚ 2021 'ਚ ਔਰ ਦੂਜਾ ਨਵੰਬਰ ਮਹੀਨੇ 'ਚ 2021 'ਚ, ਔਰ ਦੋਵੇਂ ਵਾਰੀ ਉਹਨਾਂ ਨੂੰ ਖਰੜ ਮਿਲੇ। ਔਰ ਕਹਿੰਦੇ ਮੈਂ ਇਹ ਤਾਂ ਉਹਨਾਂ ਦੇ ਰਿਹਾਇਸ਼ ਤੇ ਮਿਲਿਆ, ਵੈਸੇ ਮੈਂ ਉਹਨਾਂ ਨੂੰ ਅਣਗਿਣਤ ਵਾਰੀ ਮਿਲ ਚੁੱਕਿਆ ਕਿ ਕੋਈ ਹਿਸਾਬ ਨਹੀਂ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਮਿਲਿਆ। ਇੱਕ ਮੇਰਾ ਫੌਜੀ ਵੀਰ ਸ਼ਾਇਦ ਇੱਕ ਵਾਰੀ ਮਿਲਿਆ ਸੀ, ਤੁਸੀਂ ਜਗਦੀਸ਼ ਸਿੰਘ। ਇਹ ਸਾਰੀ ਆਪਦੀ ਕਹਾਣੀ ਆਪ ਹੀ ਆਰਾਮ ਨਾਲ ਦੱਸਣਗੇ। ਮਗਰ ਮੈਂ ਜਿਹੜੀ ਗੱਲ ਤੇ ਆ ਰਿਹਾ ਕਿ ਰੋਜ਼ ਡਰਾਮਾ ਕਰ ਦਿੰਦੇ, ਕਦੇ ਕਿੱਕੀ ਨੂੰ ਫੜ ਲਿਆ, ਕਦੇ ਚਿੱਕੀ ਨੂੰ ਫੜ ਲਿਆ, ਕਦੇ ਪਿੰਕੀ ਨੂੰ ਫੜ ਲਿਆ, ਕਦੇ ਉਹਦਾ ਰੌਲਾ, ਤੇ ਜਿਹੜਾ ਇਹਨਾਂ ਸਭ ਦਾ ਮਹਾਰਥੀ ਆ, ਜਿਹਦੇ ਇੱਕ ਕਰਪਸ਼ਨ ਦਾ ਡੈਨ ਬਣਿਆ ਆ, ਜਿਹਦੇ ਕੋਲੋਂ ਰੈੱਡ ਹੈਂਡਡ ਹਾਲੇ ਤਾਂ ਇੱਕ ਜਗ੍ਹਾ ਤੋਂ 10 ਕਰੋੜ ਨਹੀਂ ਕੋਲੋਂ ਲੱਭਿਆ, ਅੱਜ ਤੱਕ ਚੰਨੀ ਸਾਹਿਬ ਤੇ ਐਕਸ਼ਨ ਕਿਉਂ ਨਹੀਂ? ਕੀ ਉਹ ਗੱਠ ਜੋੜ ਦੀ ਮਜਬੂਰੀ ਆ? ਕੀ ਉਹ ਇਸ ਗੱਲ ਦੀ ਮਜਬੂਰੀ ਆ ਕਿ ਉਹ ਉੱਤੋਂ ਫੁੱਲਾਂ ਦੇ ਗੁਲਦਸਤੇ ਦਾ ਹਾਰ ਦਿੰਦੇ ਆ ਤੇ ਮਗਰੋਂ ਜਿਹੜਾ ਬੈਗ ਦਿੰਦੇ ਆ ਉਹਦੀ ਇਹ ਖੇਡ ਆ? ਕਿਉਂਕਿ ਕਈ ਵਜ਼ੀਰ ਇਹੋ ਜਿਹੇ ਨੇ ਹਲੇ ਕਾਂਗਰਸ ਦੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਐਵੇਂ ਤਰਲੋ ਮੱਛੀ ਹੋ ਕੇ, ਮਗਰ ਹੌਲੀ ਹੌਲੀ ਮੈਂ ਲਊਂ, ਜਿਨ੍ਹਾਂ ਤੇ ਵੱਡੇ ਵੱਡੇ ਇਲਜ਼ਾਮ ਨੇ ਔਰ ਉਹਨਾਂ ਦੀਆਂ ਖਬਰਾਂ ਵੀ ਲੱਗੀਆਂ, ਮਗਰ ਉਹ ਸਭ ਠੁੱਸ ਹੋ ਗਿਆ, ਠੁੱਸ ਹੋ ਗਿਆ। ਕੱਲਾ ਆਸ਼ੂ ਤੱਕ ਸੀਮਿਤ ਹੋ ਗਿਆ, ਫਲਾਣੇ ਤੱਕ ਸੀਮਿਤ ਹੋ ਗਿਆ, ਦੂਜੇ ਤੱਕ ਸੀਮਿਤ ਹੋ ਗਿਆ। ਮਾਪਦੰਡ ਜਿਹੜੇ ਅਪਣਾਏ ਜਾ ਰਹੇ ਆ ਕਿ ਜਿਹੜਾ ਜੇਬ ਕਰਮ ਕਰ ਜਾਂਦਾ ਉਹਦੇ ਲਈ ਕੁਛ ਨਹੀਂ, ਬਾਕੀ ਲਈ ਸਭ ਕੁਝ। ਇਸ ਲਈ ਮੈਂ ਇਸ ਤੇ ਜਾ ਕੇ ਅੱਜ ਤੁਹਾਡੇ ਕੋਲ ਤਾਂ ਆਇਆ। ਇਹ ਭਰਾ ਇਹਨਾਂ ਦੇ ਜਿਹੜੇ ਨੇੜ ਦੇ ਬੰਦੇ ਸੀ, ਇਹਨਾਂ ਨੇ ਇੱਕ FIR ਦਰਜ ਕਰਾਈ। ਔਰ ਮੈਂ ਇੱਕ ਇਹ ਵੀ ਦੱਸ ਦਿਆਂ ਤੁਹਾਨੂੰ, ਥੋੜਾ ਪ੍ਰੂਫ ਹੋਰ ਦੇ ਦਿਆਂ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ। ਇਹ ਨੇ ਗੁਰਦਿਆਲ ਸਿੰਘ, ਕੀ ਹੈ ਨਾ ਜੀ, ਸੌਰੀ, ਦਲਜੀਤ ਸਿੰਘ। ਗੁਰਦਿਆਲ ਤਾਂ ਫੌਜੀ ਵੀਰ ਹੋ ਗਿਆ, ਦਲਜੀਤ ਤੇ ਆ ਰੋਬਿਨ। ਇਹ ਦਲਜੀਤ ਸਿੰਘ ਕੌਣ ਹੈ ਜਿਹਦੇ ਖਿਲਾਫ ਇਹਨਾਂ ਨੇ FIR ਦਰਜ ਕਰਾਈ? ਔਰ FIR ਮੈਨੂੰ ਇਹ ਦੱਸ ਰਹੇ ਸੀ ਕਿ ਦਰਜ ਇੰਨੀ ਔਖੀ ਹੋਈ ਹੈ, ਔਰ ਜਦ FIR ਇਹ ਦਰਜ ਹੋਈ ਹੈ, ਮੈਂ ਤੁਹਾਨੂੰ FIR ਦੀ ਕਾਪੀ ਦੇ ਦਿੰਦਾ, 0070 ਅੰਮ੍ਰਿਤਸਰ ਦਿਹਾਤੀ ਕੰਬੋਹ ਥਾਣਾ 2023 5/5/2023 ਦੀ। ਕਹਿੰਦੇ ਅਸੀਂ ਆਪਦੇ ਬਿਆਨਾਂ 'ਚ ਜਦ ਚੰਨੀ ਦਾ ਨਾਂ ਲੈਂਦੇ ਆ ਤੇ ਪੁਲਿਸ ਸਾਡਾ ਕੇਸ ਹੀ ਨਹੀਂ ਦਰਜ ਕਰਦੀ। ਔਰ ਕਹਿੰਦੇ ਕੇਸ ਦਰਜ ਕਰਾਉਣ ਲਈ ਵੀ ਬੜੀ ਵਾਰੀ ਅਫਸਰਾਂ ਨੂੰ ਮਿਲੇ, ਸਭ ਕੁਝ ਹੋਇਆ, ਕੇਸ ਨਹੀਂ ਦਰਜ ਹੁੰਦਾ ਸੀ। ਅਖੀਰ 'ਚ ਕਿਸਾਨ ਜਥੇਬੰਦੀਆਂ, ਉਗਰਾਹਾਂ ਜਥੇਬੰਦੀ ਨੇ ਜਦ ਧਰਨਾ ਦਿੱਤਾ ਤੇ FIR ਜ਼ਰੂਰ ਦਰਜ ਹੋ ਗਈ।
ਮਗਰ ਚੰਨੀ ਦਾ ਨਾਂ ਨਹੀਂ ਪਾਇਆ ਔਰ ਅੱਗੇ ਕਾਰਵਾਈ ਕੋਈ ਨਹੀਂ ਹੁੰਦੀ। ਕਾਰਵਾਈ ਤਾਂ ਕੀ ਹੋਣੀ ਸੀ, ਉਲਟ ਵਾਲੇ ਪੁਲਿਸ ਵਾਲੇ ਇਹਦੇ ਕੋਲ ਆਏ ਤੇ ਉਹਨੂੰ ਕਹਿੰਦੇ ਕਿ ਇਹ ਤੂੰ ਬਹੁਤ ਵੱਡੀ ਗਲਤੀ ਕਰਤੀ ਆ, ਤੈਨੂੰ ਹੁਣ ਨੁਕਸਾਨ ਹੋ ਜਾਣਾ। ਇਹਦੀ ਮਾਤਾ ਕੋਲ ਜਾ ਕੇ ਇਹਨੂੰ ਉਲਟਾ ਥ੍ਰੈਟ ਕੀਤਾ ਕਿ ਹੁਣ ਤੇਰਾ ਨੁਕਸਾਨ ਹੋਊਗਾ। ਔਰ ਇਸ ਫੌਜੀ ਵੀਰ ਦੀ ਲੜਾਈ ਕੀ ਹੈ ਕਿ ਇਹਦੇ ਜਿੰਨੇ ਪੈਨਸ਼ਨ ਦੇ ਬੈਨੀਫਿਟ ਸੀ, ਉਹ ਇਹ ਸਾਰਾ ਨੌਕਰੀ ਦੇ ਝਾਂਸੇ 'ਚ ਕਿ ਇਹਨੂੰ ਸਬ ਇੰਸਪੈਕਟਰ ਲਾਉਣਾ। ਮੈਂ ਹੁਣ ਉਹ ਚਿੱਠੀ ਵਿਖਾਉਣਾ ਜਿਹੜੀ ਚੰਨੀ ਸਾਹਿਬ ਨੇ ਕਹਿ ਦਿੱਤੀ ਆ, ਮੈਂ ਫੋਟੋ ਵਿਖਾ ਰਿਹਾ ਤਾਂ ਤੁਹਾਨੂੰ ਵਿਖਾਤੀ ਨਾ ਜੀ। ਆ ਦਲਜੀਤ ਤੇ ਰੋਬਿਨ ਦੀ ਆ ਨੇੜਤਾ ਕਿੰਨੀ ਆ, ਦੂਜੀ ਫੋਟੋ ਵੇਖ ਲਓ ਆ। ਮਤਲਬ ਇਹ ਰੋਬਿਨ ਦੀ ਦਲਜੀਤ ਆਪਣਾ ਚੰਨੀ ਨਾਲ ਨੇੜਤਾ ਵੇਖ ਲਓ ਕਿੰਨੀ ਆ ਕਿ ਚੰਨੀ ਦੇ ਬੈੱਡਰੂਮ ਤੱਕ ਜਾਣ ਵਾਲਾ, ਚੰਨੀ ਸਾਹਿਬ ਨੂੰ ਸਵੇਰੇ ਉਠਾਉਣ ਵਾਲਾ, ਚੰਨੀ ਸਾਹਿਬ ਨੂੰ ਸੁੱਤੇ ਪਏ ਨੂੰ ਉਠਾ ਕੇ ਬੈੱਡ ਟੀ ਪਿਆਉਣ ਵਾਲਾ। ਇਹ ਦੱਸਦੇ ਕਿ ਇਸ ਤਰੀਕੇ ਦੀ ਨੇੜਤਾ ਸੀ ਕਿ ਜਦੋਂ ਮਰਜ਼ੀ ਉਹਦੇ ਕਮਰੇ ਤੱਕ, ਜਿੱਥੇ ਮਰਜ਼ੀ ਤੱਕ ਚਲੇ ਜਾਵੇ, ਉਹਦੀ ਰੋਕ ਟੋਕ ਨਹੀਂ ਸੀ। ਉਹਦੇ ਰਲ ਕੇ ਇਹਦੇ ਨਾਲ ਠੱਗੀ ਮਾਰੀ ਆ। ਤੀਜਾ ਬੰਦਾ ਆ, ਮੈਂ ਇੱਕ ਫੋਟੋ ਨਹੀਂ ਕਈ ਦਿਖਾ ਦਿੰਨਾ। ਆ ਚੰਨੀ ਸਾਹਿਬ ਦੇ ਵਧੀਆ ਗੁੱਚੀ ਦੇ ਕੱਪੜੇ ਪਾਏ ਆ, ਉਹਦੇ ਵੀ ਫੋਟੋ ਨਾਲ ਹੀ ਲਵਾਈ ਜਾਂਦਾ। ਗੱਲ ਕਰਦੇ ਆ ਕਿ ਅਸੀਂ ਬੜੇ ਦਰਦੀ ਹਮਦਰਦੀ ਆ, ਮਗਰ ਹਮਦਰਦੀ ਦਰਦੀ ਨੇ ਠੱਗੀ ਕਿਹਦੇ ਨਾਲ ਮਾਰੀ? ਆਪਦੇ ਦਲਿਤ ਭਰਾਵਾਂ ਨਾਲ ਤੇ ਐਕਸ ਫੌਜੀ ਵੀਰਾਂ ਨਾਲ ਜਿਹੜੀ ਦੇਸ਼ ਦੀ ਸੇਵਾ ਕਰਦੇ ਆ, ਜਿਨ੍ਹਾਂ ਨਾਲ ਠੱਗੀ ਮਾਰੀ ਆ। ਸਭ ਦੇ I card with proof ਤੁਹਾਨੂੰ ਮੈਂ ਜਮ੍ਹਾਂ ਕਰਾ ਰਿਹਾ। ਇੱਕ ਤਾਂ ਵਿਚਾਰਾ ਅਖੀਰ 'ਚ ਉਹ ਕੀ ਨਾਂ ਜਿਹੜਾ ਧਰਮਿੰਦਰ, ਜਿਹੜਾ ਵਾਪਸ ਚਲੇ ਗਿਆ ਨੌਕਰੀ 'ਚ, ਧਰਮਿੰਦਰ ਸਿੰਘ, ਉਹ ਵਾਪਸ 5 ਲੱਖ ਵੀ ਲੈ ਲਿਆ।
ਹਾਂਜੀ, ਧਰਮਿੰਦਰ ਸਿੰਘ।
ਜਿੰਨੀ ਜਿੰਨੀ ਰਕਮ ਇਹਨਾਂ ਨੇ ਲਿਖਾਈ ਆ, ਮੈਂ ਸਾਰਿਆਂ ਦੇ ਤੁਹਾਨੂੰ ਵਿਦ I card ਆ ਡਿਟੇਲ ਦੇ ਦਿਆਂਗੇ। ਆ ਇਹਨਾਂ ਦੀ ਮੈਂ ਫੋਟੋ ਤੁਹਾਨੂੰ ਪਹਿਲਾਂ ਵਿਖਾਤੀ ਸੀ, ਇੱਥੇ ਮਗਰ ਵਿਖਾ ਦੇਣੀ ਸੀ। ਇਹ ਠੱਗੀ ਕਿੰਨੇ ਕਿੰਨੇ ਦੀ ਮਾਰੀ ਆ, ਕਿੰਨੇ ਕਿੰਨੇ ਪੈਸੇ ਲੈ ਗਏ ਆ। ਗੁਰਦਿਆਲ ਸਿੰਘ ਕੋਲੋਂ 17 ਲੱਖ ਔਰ ਇਸੇ ਤਰ੍ਹਾਂ ਆਹ ਦੂਜੇ ਵੀਰ ਕੋਲੋਂ, ਆਪਦਾ ਨਾਂ ਦੱਸੀ ਚੱਲ ਮੇਰਾ ਵੀਰ, ਜਗਦੀਸ਼, ਜਗਦੀਸ਼ ਕੋਲੋਂ 5 6 ਲੱਖ ਰੁਪਈਆ।
17 ਲੱਖ। 5 ਲੱਖ। 6 ਲੱਖ ਰੁਪਏ।
Jagdish Singh son of Charanjit Singh, ex army, ਪਿੰਡ ਪਿੱਦੀ, 6 ਲੱਖ ਰੁਪਈਆ। Darshan Singh son of Jagroop Singh, ex army, ਬੈਠੇ ਆ ਬੈਠੇ ਮੇਰਾ ਵੀਰ, ਮਾਨਸੇ ਤੋਂ 5 ਲੱਖ ਰੁਪਈਆ। ਧਰਮਿੰਦਰ ਸਿੰਘ ਸਨ ਆਫ ਪ੍ਰੀਤਮ ਸਿੰਘ, ਇਹ ਵਾਪਸ ਰੀਐਮਪਲੋਇਡ ਹੋ ਗਿਆ ਡੀਐਸਜੀ ਚ, ਮਗਰ ਇਹਦੇ ਤੋਂ 5 ਲੱਖ ਰੁਪਈਆ। ਨਵਦੀਪ ਸਿੰਘ ਸਨ ਆਫ ਦਿਲਬਾਗ ਸਿੰਘ ਆ ਬੈਠਿਆ, ਇਹ ਫੌਜੀ ਨਹੀਂ, ਇਹਨੂੰ ਵੈਸੇ ਕਿਹਾ ਸੀਗਾ ਕਿ ਤੈਨੂੰ ਪੁਲਿਸ 'ਚ ਭਰਤੀ ਕਰਾ ਦਾਂਗੇ, ਇਹ ਤੋਂ 5 ਲੱਖ ਰੁਪਈਆ। ਇੱਕ ਇਹਦਾ ਬ੍ਰਦਰ ਹੈ ਬਚਿੱਤਰ, ਸਨ ਆਫ ਗੁਰਚਰਨ, ਉਹ ਤੋਂ 70,000 ਤਾਂ ਇੱਕ ਲਏ ਤੇ ਇਹ ਉਹ ATM ਚ ATM ਰੱਖ ਲਿਆ।
ਹਾਂਜੀ, ਉਹਦੇ ਕੋਲ 70,000। 3 ਲੱਖ ਰੁਪਏ ਏਟੀਐਮ ਹੀ ਰੱਖ ਲਿਆ ਜੀ, ਦਿੱਤਾ ਹੀ ਨਹੀਂ। ਹਾਂਜੀ, ਦਿੱਤਾ ਨਹੀਂ, ਵਾਪਸ ਨਹੀਂ ਕੀਤਾ।
ਉਹ ਕਿੰਨੇ ਦਾ?
ਉਹ 'ਚ 3 ਲੱਖ ਰੁਪਏ ਜੀ।
3 ਲੱਖ ਸੀ, ATM ਹੀ ਰੱਖ ਲਿਆ।
ਸਰ,
ਔਰ ਕੱਲੀ ਇਹ ਨਹੀਂ ਗੱਲ,
ਇਹ 8 ਜੂਨ ਨੂੰ ਪੁਲਿਸ ਵਾਲੀ ਲੈਟਰ ਦਿੱਤੀ ਪਹਿਲਾਂ ਜੀ।
ਆ ਲੈਟਰਾਂ ਵੀ ਮੈਂ ਤੁਹਾਨੂੰ ਦਿਖਾ ਰਿਹਾ, ਚੰਨੀ ਵਾਲੀ ਲੈਟਰ ਵਿਖਾਣਾ ਸਭ ਤੋਂ ਪਹਿਲਾਂ।
ਉਹ ਸਰ ਬਾਅਦ 'ਚ 10 11।
ਆ ਪਹਿਲਾਂ ਤਾਂ ਆ ਚਿੱਠੀ ਦਿੱਤੀ ਹੈ ਕਿਹਨਾਂ ਨੂੰ 8 ਜੂਨ ਦੀ, ਉਹ ਮੈਂ ਚਿੱਠੀ ਤੁਹਾਨੂੰ ਦੇ ਹੀ ਦਿੰਦਾ, ਇੱਥੇ ਵਿਖਾ ਨਹੀਂ ਰਹੇ ਜੀ।
ਨਹੀਂ, ਵੀਡੀਓ
ਆ ਚਿੱਠੀ ਤੁਹਾਨੂੰ ਦੇ ਦਿਆਂਗੇ, ਡੀਜੀਪੀ ਦੇ ਦਫ਼ਤਰ ਦੀ ਦਿੱਤੀ, Office of the Director General of Police। ਉਹਨਾਂ ਨੇ ਇਹਨਾਂ ਨੂੰ ਚਿੱਠੀ ਦਿੱਤੀ, ਮੁੜ ਕੇ ਆ ਗਏ ਜਿੱਦਣ ਅਖੀਰਲਾ 5 ਲੱਖ ਦਿੱਤਾ। 5 ਲੱਖ ਕਿੱਥੇ ਦਿੱਤਾ ਸੀ, ਦੱਸ ਦੇ ਮੇਰਾ ਵੀ।
ਹਾਂਜੀ, 5 ਲੱਖ ਸਰ ਉਹ ਖੜ੍ਹ ਇਹਨਾਂ ਦੀ ਕੋਠੀ 'ਚ ਦਿੱਤਾ ਸੀ। ਜਦੋਂ ਅਸੀਂ ਗਏ ਹਾਂ ਤੇ ਦਲਜੀਤ ਸਿੰਘ ਨੇ ਸਾਨੂੰ ਲੈ ਕੇ ਗਿਆ ਨੂੰ ਮਿਲੇ ਅਸੀਂ ਇਹਨਾਂ ਨੂੰ, ਤੇ ਮੈਂ ਤੇ ਇਹਨਾਂ ਨੂੰ ਦਲਜੀਤ ਸਿੰਘ ਨੂੰ ਫੜਾਇਆ, ਉਹਨਾਂ ਨੇ ਇੱਕ ਨਿੱਕਾ ਜਿਹਾ ਬੈਗ ਹੀ ਕਿੱਟ ਜੀ, ਉਹ 'ਚ 5 ਲੱਖ ਰੁਪਏ ਤੇ ਕੱਛੇ ਮਾਰੇ।
ਓਰੀਜਨਲ ਚਿੱਠੀ ਆਹ, ਓਰੀਜਨਲ ਚਿੱਠੀ ਹੈ ਸਰ।
ਸਾਹਿਬ ਬੈਠੇ, ਇਹਨਾਂ ਨੇ ਜਾ ਕੇ ਟੇਬਲ ਤੇ ਰੱਖਤਾ। ਮੈਨੂੰ ਆਂਦੇ, ਮੈਂ ਸਤਿ ਸ਼੍ਰੀ ਅਕਾਲ ਬੁਲਾ ਕੇ ਤੇ ਮੈਨੂੰ ਉਹਦੇ ਬਾਹਰ ਖੜੋ। ਇਹਨਾਂ ਨੇ ਆਣ ਕੇ ਮੁੜ ਕੇ ਲੈਟਰ ਦੇ ਦਿੱਤਾ ਵੀ ਸਾਡੀ ਗੱਲਬਾਤ ਹੋ ਗਈ ਆ, ਡੀਜੀਪੀ ਸਾਹਿਬ ਨੂੰ ਹੁਣੇ ਜਾ ਕੇ ਮਿਲੋ। ਸਾਡੇ ਕੋਲ ਪਾਸ ਪਿਆ ਉਸੇ ਡੇਟ ਦਾ, 10 ਤਰੀਕ ਦਾ ਹੀ।
ਆ ਪਾਸ
ਅਸੀਂ ਪਾਸ ਲੈ ਕੇ ਡੀਜੀਪੀ ਸਾਹਿਬ ਨੂੰ ਉੱਧਰ ਮਿਲੇ।
ਆ ਚਿੱਠੀ ਦਿੱਤੀ 10 ਨਵੰਬਰ ਦੀ, ਜਿੱਦਣ ਅਖੀਰਲਾ 5 ਲੱਖ ਦਿੱਤਾ, ਤੇ ਆਹ ਪਾਸ ਹੈ ਡੀਜੀਪੀ ਦਫ਼ਤਰ ਦਾ।
ਸੇਮ ਡੇ।
ਸੇਮ ਡੇ ਇਹ ਉੱਥੇ ਡੀਜੀਪੀ ਨੂੰ ਮਿਲਣ ਗਏ ਆ, ਮਤਲਬ ਸਪੈਸ਼ਲ ਅਪਾਇੰਟਮੈਂਟ। ਡੀਜੀਪੀ ਨੇ ਇੰਨੀ ਛੇਤੀ ਕਿੱਥੇ ਮਿਲਣਾ ਸੀ ਇਹਨਾਂ ਨੂੰ? ਮਤਲਬ ਡੀਜੀਪੀ ਦੇ ਦਫ਼ਤਰ 'ਚ ਸਧਾਰਨ ਬੰਦਾ ਤਾਂ ਕੋਈ ਵੜ ਹੀ ਨਹੀਂ ਸਕਦਾ। ਚਿੱਠੀ ਦਿੰਦੇ ਸਾਰ ਨਾਲ ਹੀ ਅਪਾਇੰਟਮੈਂਟ ਕਰਾਤੀ ਤੇ ਜਾਓ। ਤੇ ਇਹ ਵੀ ਦੱਸਦੀ, ਜਦ ਤੂੰ ਪਹਿਲੀ ਵਾਰੀ ਮਿਲਿਆ ਕਿ ਦੂਜੀ ਵਾਰੀ ਮਿਲਿਆ, ਜਦੋਂ ਇਹ ਗੱਲ ਹੋਈ, ਉਹ ਕਹਾਣੀ ਵੀ ਦੱਸ ਦੇ। ਹੁਣ ਤੂੰ ਆਪ ਹੀ ਦੱਸ ਦੇ ਮੇਰਾ ਵੀ ਤਾਂ।
ਇਹਨਾਂ ਦਾ ਵਧੀਆ ਹੈ।
ਹਾਂਜੀ ਸਰ, ਮੈਂ ਪਹਿਲਾਂ ਸਭ ਤੋਂ ਬੜਾ ਧੰਨਵਾਦ ਹੈ ਇਹ ਸਾਰੀ ਪ੍ਰੈਸ ਦਾ ਕਿ ਸਾਡੀ ਗਰੀਬਾਂ ਦੀ ਕੋਈ ਨਹੀਂ ਆਵਾਜ਼ ਸੁਣਦਾ।
ਪੈਸ
ਅਸੀਂ ਕੋਈ ਪੰਜਾਬ ਦਾ ਇਹੋ ਜਿਹਾ ਕੋਈ ਲੀਡਰ ਨਹੀਂ ਛੱਡਿਆ ਜਿਹਦੇ ਕੋਲ ਨਹੀਂ ਗਏ, ਤੇ ਸਾਨੂੰ ਦਬਕੇ ਮਾਰ ਕੇ ਭਜਾ ਦਿੰਦੇ ਰਹੇ ਆ। ਸਾਡੀ ਇਹਨਾਂ ਬੜੇ ਹੀ ਧੰਨਵਾਦ ਹੈ ਬਿਕਰਮ ਸਾਹਿਬ ਦੇ, ਇਹਨਾਂ ਨੇ ਸਾਡੀ ਫਰਿਆਦ ਸੁਣੀ ਗਰੀਬਾਂ ਦੀ, ਤੇ ਸਾਨੂੰ ਤਾਂ ਕੋਈ ਪੁੱਛਦਾ ਨਹੀਂ।
ਪਾਸ ਏਜੰਸੀ।
ਅਸੀਂ ਤਾਂ ਆਪਣਾ ਦਲਿਤ ਭਰਾ ਸਮਝ ਕੇ ਉਹਨੂੰ ਮਿਲਣ ਚੱਲ ਕੇ, ਉਹ ਚੰਨੀ ਸਾਹਿਬ ਇਹਨਾਂ ਕੋਲ ਟੈਕਨੀਕਲ ਦਾ ਮਹਿਕਮਾ ਸੀ, ਮੰਤਰੀ ਲੱਗਦਾ ਮੈਨੂੰ ਉਸ ਟਾਈਮ ਤੇ, ਤੇ ਸਾਨੂੰ ਇਹਨਾਂ ਦਲਜੀਤ ਸਿੰਘ ਨੇ ਮਿਲਾਇਆ ਸਾਨੂੰ ਸਭ ਤੋਂ ਪਹਿਲਾਂ। ਇਹ ਭਰਾ ਮੇਰਾ ਫੌਜੀ ਮੇਰੇ ਨਾਲ ਗਿਆ ਉਸ ਵਕਤ, ਨਾਲ ਰੋਹਨ ਸਿੰਘ ਗਿਆ, ਦਲਜੀਤ ਸਿੰਘ ਗਿਆ ਸੀ। ਜਦੋਂ ਉਸ ਵਕਤ ਇਹਨਾਂ ਨੇ ਕਿਹਾ ਜੀ ਇਹ ਮੇਰਾ ਭਾਂਜਾ, ਇਹਨੂੰ ਸਬ ਇੰਸਪੈਕਟਰ ਭਰਤੀ ਕਰਾਉਣਾ। ਉਹਨਾਂ ਪੁੱਛਿਆ ਜੀ ਕਿੰਨੀ ਕੁਆਲੀਫਿਕੇਸ਼ਨ ਕਾਕਾ ਤੇਰੀ? ਮੈਂ ਜੀ ਮੈਂ ਗ੍ਰੈਜੂਏਸ਼ਨ ਕੀਤੀ ਆ।
ਯਾਰ ਦਲਜੀਤ ਸਿੰਘ ਨੂੰ ਡੀਸੀ ਨੂੰ ਮਾਰ ਕਰਦਾ ਕੰਮ ਕੁੰਮ ਵਾਸਤੇ ਚੰਨੀ ਚਿੱਠੀ ਦਿੰਦਾ ਸਿੱਧਾ।
ਉਹਨਾਂ ਨੇ ਕੋਈ ਗੱਲ ਨਹੀਂ ਦਲਜੀਤ, ਤੇਰਾ ਭਾਂਜਾ ਮੇਰਾ ਭਾਂਜਾ, ਕੋਈ ਨਹੀਂ ਕੰਮ ਹੋ ਜਾਏਗਾ ਤੁਹਾਡਾ। ਉਹਨਾਂ ਕਿਹਾ ਜੀ ਇਹਨਾਂ ਨੂੰ ਮੁੰਡਿਆਂ ਨੂੰ ਸੇਵਾ ਪਾਣੀ ਦੱਸ ਦਿਓ। ਉਹ ਆਂਦੇ ਕੋਈ ਗੱਲ ਨਹੀਂ, ਮੈਂ ਦਲਜੀਤ ਨੂੰ ਸਭ ਕੁਝ ਦੱਸ ਦੂੰਗਾ, ਇਹ ਤੁਹਾਡੇ ਨਾਲ ਕੰਟੈਕਟ ਕਰ ਲੂਗਾ।
ਇਹ ਕਿਹਨੇ ਕਹੀ ਗੱਲ ਤੁਹਾਨੂੰ?
ਇਹ ਚੰਨੀ ਸਾਹਿਬ ਨੇ ਕਹੀ ਗੱਲ।
ਉਸ ਟਾਈਮ ਚੰਨੀ ਸਾਹਿਬ ਕਹਿੰਦੇ ਕਿ ਮੈਂ ਇੱਥੇ ਬੈਠਾ, ਮੈਂ ਜਵਾਬਦਾਰ ਹਾਂ, ਜੇ ਮੈਂ ਪੈਸੇ ਜਾਂਦੇ
ਮੈਂ ਬੈਠਾ, ਮੈਂ ਜ਼ਿੰਮੇਦਾਰ ਤੁਹਾਡੇ, ਤੁਸੀਂ ਫੌਜੀ ਬੰਦੇ ਜੋ,
ਆਹ ਦਲਜੀਤ
ਕਿਸੇ ਮੈਂ ਜਵਾਬਦਾਰ।
ਤੁਹਾਡਾ ਪੈਸਾ ਇੱਧਰ ਉੱਧਰ ਨਹੀਂ ਕਿਤੇ ਵੀ ਜਾਂਦਾ।
ਇੱਦਾਂ ਦਲਜੀਤ ਨੂੰ ਭੇਜਦਾ ਸੀ ਨਾ ਕੰਮ।
ਅਸੀਂ ਤੇ ਭਰੋਸਾ ਕਰਕੇ ਮੁੜ ਕੇ ਚੰਨੀ ਸਾਹਿਬ ਦੀ ਇਹੋ ਜਿਹੀ ਕੋਈ ਰੈਲੀ ਨਹੀਂ ਹੋਣੀ ਵੀ ਅਸੀਂ ਮਗਰ ਜਾਂਦੇ ਰਹੇ, ਬੰਦੇ ਖੜ ਖੜ ਕੇ ਖੜਦੇ ਰਹੇ ਨਾਲ।
ਗੱਡੀਆਂ ਤੇਲ ਫੂਕਦੇ ਰਹੇ ਵੀ ਚਲੋ ਸਾਡਾ ਕੰਮ ਹੋ ਜਾਊਗਾ।
ਔਰ ਅਗਲੀ ਜਦੋਂ ਲਾਸਟ ਨਵੰਬਰ 'ਚ ਮਿਲੇ, ਜਦੋਂ ਇਹ ਚਿੱਠੀ ਦਿੱਤੀ ਹੈ, ਉਦੋਂ ਕੀ ਗੱਲ ਹੋਈ ਜੀ ਜਦੋਂ ਤੁਹਾਨੂੰ ਟਾਈਮ ਦਿੱਤਾ?
ਹਾਂਜੀ, ਉਦੋਂ ਸਾਹਿਬ ਬਹਾਦਰ ਮੈਨੂੰ ਇੰਨਾ ਯਾਦ ਆ ਵੀ ਉਦੋਂ ਸਾਹਿਬ ਬਹਾਦਰ ਨੇ ਕਿਤੇ ਜਾਣਾ ਬਠਿੰਡੇ ਰੈਲੀ, ਕੋਈ ਮੈਡਮ ਰੂਬੀ ਕੋਈ ਮੈਡਮ ਸੀ, ਉਹਨੇ ਕਿਤੇ ਕਾਂਗਰਸ 'ਚ ਸ਼ਾਮਲ ਹੋਣਾ ਸੀ, ਪਤਾ ਨਹੀਂ ਵੀ ਉਹ ਭਾਜਪਾ ਦੀ ਸੀ ਕਿ ਜਾਂ ਫਿਰ ਉਹ ਆਮ ਪਾਰਟੀ ਦੀ ਸੀ।
ਆ ਕੇ
ਉਹ ਇਹ ਉਦੋਂ ਸਾਨੂੰ ਇਹ ਤਾਰੇ ਮੇਰੇ ਹਿਸਾਬ ਨਾਲ ਸੂਰਜ ਵੀ ਨਹੀਂ ਚੰਗੀ ਤਰ੍ਹਾਂ ਚੜ੍ਹਿਆ ਜਦੋਂ ਜਾ ਕੇ ਉਹਨਾਂ ਦੇ ਘਰ ਮਿਲਾਇਆ। ਉਦੋਂ ਹੀ ਸਾਨੂੰ ਇਹ ਜਿਹੜੀ ਚਿੱਠੀ ਲੈਟਰ ਪੈਡ ਵਾਲੀ ਚਿੱਠੀ ਹੈ ਸਾਹਿਬ ਨੇ ਦਿੱਤੀ ਹੈ ਵੀ ਜਾ ਕੇ ਡੀਜੀਪੀ ਸਾਹਿਬ ਨਾਲ ਗੱਲ ਹੋਈ, ਜਾ ਕੇ ਮਿਲੋ। ਫਿਰ ਉਦੋਂ ਹੀ ਮਿਲੇ, ਨਹੀਂ ਤੇ ਲੋਕੇਸ਼ਨਾਂ ਕਢਾ ਕੇ ਵੇਖ ਲਓ ਸਾਡੇ ਮੋਬਾਈਲ ਦੀਆਂ, ਉਦੋਂ ਹੀ ਉੱਥੇ ਹੀ ਹਾਂ।
ਵੱਡੀ ਗੱਲ ਤਾਂ ਸਾਨੂੰ ਸਭ ਨੂੰ ਪਤਾ ਨਾ, ਤੁਸੀਂ ਅਖਬਾਰ 'ਚ ਖਬਰਾਂ ਵੀ ਛਾਪਦੇ ਸੀ ਕਿ ਰਾਤ ਦੇ ਹਨੇਰੇ ਤੱਕ ਕੰਮ ਕਰੀ ਜਾਂਦਾ। ਕੰਮ ਕਾਹਦਾ ਕਰਦਾ ਸੀ? ਕੰਮ ਤਾਂ ਤੁਹਾਡੇ ਸਾਹਮਣੇ ਪੰਜਾਬ ਦਾ ਹਾਲ ਬਣਿਆ, ਜੇਬ ਗਰਮ ਕਰੀ ਜਾਂਦਾ ਸੀ। ਮਗਰ ਹੁਣ ਪਤਾ ਨਹੀਂ ਰਾਤ ਦੇ ਹਨੇਰੇ 'ਚ ਆਪ 'ਚ ਕਿਹਦੀ ਜੇਬ ਗਰਮ ਕਰ ਦਿੰਦਾ ਕਿ ਇਹਦੇ ਖਿਲਾਫ ਤਾਂ ਐਕਸ਼ਨ ਹੀ ਕੋਈ ਨਹੀਂ। ਕਮਾਲ ਦੀ ਗੱਲ ਹੈ, ਮੁੱਖ ਮੰਤਰੀ ਆਪ ਪੀਸੀ ਕਰੇ, 2 ਕਰੋੜ ਦਾ ਇਲਜ਼ਾਮ ਲਾਵੇ, ਮਤਲਬ ਇਹ ਤੋਂ ਹਾਸੋਹੀਣੀ ਗੱਲ ਕੋਈ ਨਹੀਂ ਤੇ ਐਕਸ਼ਨ ਕੋਈ ਨਹੀਂ। 10 ਕਰੋੜ ਹਨੀ ਮਨੀ ਤੋਂ ਫੜਿਆ ਜਾਵੇ, ਐਕਸ਼ਨ ਕੋਈ ਨਹੀਂ। ਰੌਲਾ ਪਾਉਂਦੇ ਆ ਮੁਖਤਿਆਰ ਅੰਸਾਰੀ ਦਾ ਕਿ ਮੈਂ ਚਿੱਠੀਆਂ ਕੱਢਤੀਆਂ, ਐਕਸ਼ਨ ਕੋਈ ਨਹੀਂ। ਮਤਲਬ it is become such a joke ਕਿ ਇਹ ਗੱਠਜੋੜ ਦੀ ਮਜਬੂਰੀ ਆ ਆਪ ਤੇ ਕਾਂਗਰਸ ਦੀ ਕਿ ਲੋਕ ਦਾ ਹਾਲ ਜਿਹੜਾ ਮਰਜ਼ੀ ਹੋ ਜੇ, ਜਿਹਦੇ ਨਾਲ ਠੱਗੀ ਵੱਜੀ ਆ ਵੱਜ ਗਈ, ਕੋਈ ਨਾ, ਚਾਹੇ ਉਹ ਫੌਜੀ ਆ ਚਾਹੇ ਕੋਈ ਆ, ਉਹਦਾ ਹਾਲ ਨਹੀਂ ਪੁੱਛਾਂਗੇ। ਜਿਹੜਾ ਸਾਡੇ ਨਾਲ ਮਾੜਾ ਮੋਟਾ ਆਪ ਦੇ ਖਜ਼ਾਨੇ ਦਾ ਧਿਆਨ ਕਰ ਲਵੇ, ਫਿਰ ਉਹਦੇ ਲਈ ਕੋਈ ਐਕਸ਼ਨ ਨਹੀਂ। ਸੋ ਇਹ ਆ ਮੈਂ ਤੁਹਾਨੂੰ ਕੋਈ ਚਿੱਠੀਆਂ ਵੀ ਦੇ ਦਿੰਦਾ ਦਲਜੀਤ ਸਿੰਘ ਦੀਆਂ ਕਿ ਜਦੋਂ ਕੰਮ ਕੁਮ ਹੁੰਦਾ ਹੈ, ਚਲੋ ਇਹ ਤਾਂ ਨਾਰਮਲ ਜੀ ਗੱਲ ਹੈ, ਕੋਈ ਕਹਿ ਦੂਗਾ ਕਿ ਮੈਂ ਚਿੱਠੀ ਦਿੱਤੀ, ਮੇਰੇ ਕੋਲ ਆਇਆ ਸੀ, ਇਸ ਲਈ ਮੈਂ ਇੱਥੇ ਤਵੱਜੋ ਨਹੀਂ ਦਿੰਦਾ। ਚਸ਼ਮਦੀਦ ਗਵਾਹ ਵੀ ਉਹ ਜਿਹੜੇ ਐਕਸ ਫੌਜੀ ਦੇਸ਼ ਦੀ ਸੇਵਾ ਕਰਨ ਵਾਲੇ, ਜਿਨ੍ਹਾਂ ਨੇ FIR ਦਰਜ ਕਰਾਈ, ਮਗਰ FIR ਦਰਜ ਹੋਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੋਈ। ਜਿਨ੍ਹਾਂ ਦਾ ਇਹ ਨਾਂ ਲੈਂਦੇ ਆ, ਉਹਦਾ ਨਾਂ ਨਾ ਦਰਜ ਕਰਨਾ, ਇਹਨਾਂ ਦੇ ਪੈਸੇ ਨਾ ਮਿਲਣੇ, ਇਹ ਤਾਂ ਹੈ। ਔਰ ਮੈਂ ਦੋ ਵੀਡੀਓ ਵਿਖਾ ਦਿਆਂ ਤੁਹਾਨੂੰ ਪੈਸੇ ਗਿਣਦਿਆਂ ਦੀ। ਨਹੀਂ ਠੀਕ ਹੈ, ਮੈਂ ਤਦੇ ਕਹਿ ਰਿਹਾ, ਮੈਂ ਤੁਹਾਨੂੰ ਪਾਸ ਦਿੱਤੇ ਆ ਜੀ ਡੀਜੀਪੀ ਦੇ ਦਫ਼ਤਰ ਦੇ, ਉਹਨਾਂ ਦੀ ਚਿੱਠੀ ਦਿੱਤੀ ਆ, ਰੋਬਿਨ ਦੇ ਨਾਲ ਕਨਵਰਸੇਸ਼ਨ ਦਿੱਤੀ ਆ, ਪ੍ਰਗਟ ਰੋਬਿਨ ਦਾ ਰਿਲੇਟਿਵ ਆ ਪ੍ਰਗਟ, ਉਹਦੇ ਨਾਲ ਕਨਵਰਸੇਸ਼ਨ ਦਿੱਤੀ ਆ, ਪੈਸੇ ਗਿਣਦਿਆਂ ਦੀ ਵੀਡੀਓ ਵਿਖਾਈ ਹੈ। ਹੁਣ ਨੇੜਤਾ ਇਹ ਆਪ FIR ਦੀ ਕਾਪੀ ਦਿੱਤੀ ਹੈ ਜਿਹ 'ਚ ਕਹਿ ਰਿਹਾ ਚੰਨੀ ਦਾ ਨਾਂ ਨਹੀਂ ਲਿਖ ਰਹੇ। ਭਾਈ ਮੇਰਾ ਨਹੀਂ ਲੈਣਾ ਦੇਣਾ ਇਹ। ਇਹ ਤਾਂ ਇੱਕ ਅਗਰੀਵਡ ਪਾਰਟੀ ਆ, ਤੁਹਾਡੇ ਸਾਹਮਣੇ ਲਿਆ ਕੇ ਰੱਖਤੀ। ਹੁਣ ਕੀ ਇਹਦੇ 'ਚ ਸੱਚਾਈ ਸਾਹਮਣੇ ਲਿਆਉਣੀ, ਇਹਨਾਂ ਦੀ ਸੁਣਵਾਈ ਕਰਨੀ ਕਿਹਦਾ ਫਰਜ਼ ਹੈ? ਹੁਣ ਚੰਨੀ ਸਾਹਿਬ ਕਿੱਡੇ ਕੁ ਆਨੈਸਟ ਹੈ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ ਨਾ। ਇਹ ਤਾਂ ਕਹਿ ਦਿੰਦੇ ਹਾਨੀ ਦੇ ਪੈਸੇ ਵੀ ਮੇਰੇ ਨਹੀਂ। ਹਾਨੀ ਕਿਹੜਾ ਇਹ ਜਿਹਾ ਫਿਲਮ ਸਟਾਰ ਸੀ ਜਿਹੜਾ ਉਹਨੂੰ ਲੋਕ ਪੈਸੇ ਦੇਈ ਜਾਂਦੇ ਸੀ, ਜਾਂ ਉਹ ਕਿਹੜਾ ਐਡਾ ਸ਼ਾਹਰੁਖ ਖਾਨ ਹੈ ਜਾਂ ਉਹ ਹੈਗਾ, ਉਹਦੀ ਪਛਾਣ ਤਾਂ ਚੰਨੀ ਹੈ। ਔਰ ਚੰਨੀ ਦੇ ਪੈਸਿਆਂ ਦੇ ਮਾਮਲੇ 'ਚ ਕਿੱਡੇ ਉਹਨਾਂ ਦੀ ਕੀ ਰੈਪੂਟੇਸ਼ਨ ਹੈ, ਦੱਸਣ ਦੀ ਲੋੜ ਨਹੀਂ ਕੀ ਕੁਝ ਹੋਇਆ 6 ਮਹੀਨਿਆਂ 'ਚ। ਹਲੇ ਤਾਂ ਪੂਡਾ ਦੇ, ਗਮਾਡਾ ਦੇ, ਲਿਕਰ ਦੇ, ਮਾਈਨਿੰਗ ਦੇ, ਹਲੇ ਤਾਂ ਕਈ ਸਕੈਮ ਤੁਹਾਡੇ ਕੋਲ ਨਹੀਂ ਆਏ, ਤਾਂ ਇੱਕ ਟਿਪ ਆਫ the iceberg ਆਇਆ। ਬਦਲੀਆਂ ਦੇ ਈਡੀ ਕੋਲ ਫਾਈਲ ਪਈ ਹੈ ਕਿ ਬਦਲੀਆਂ ਤੱਕ ਦੇ ਪੈਸੇ ਲੈ ਗਏ ਆ, ਮਗਰ ਉਹ ਫਾਈਲਾਂ ਦੱਬ ਕਿਉਂ ਦਿੱਤੀਆਂ? ਕੀ ਉਹ ਗੱਠਜੋੜ ਦੀ ਮਜਬੂਰੀ ਆ? ਕੀ ਉਹ ਜਲੰਧਰ ਦੀ ਬਾਈ ਇਲੈਕਸ਼ਨ ਦੀ ਮਜਬੂਰੀ ਹੈ? ਕੀ ਇਹ 10 ਦਿਨ ਕਿਉਂ ਨਹੀਂ ਇਹਨਾਂ ਗਰੀਬ ਬੰਦਿਆਂ ਦੀ ਸੁਣਵਾਈ ਹੋ ਰਹੀ ਭਾਈ?
ਅਰੈਸਟ ਨਹੀਂ ਹੋਈ।
ਮੈਂ ਲਾਸਟ ਇੱਕ ਹੋਰ ਗੱਲ ਕਰਕੇ ਤੁਹਾਡੇ ਤੋਂ ਆਗਿਆ ਲੈਣਾ ਜੀ, ਮੇਰੀ ਮਜਬੂਰੀ ਹੈ, ਜਾਣਾ ਪੈਣਾ ਮੈਨੂੰ। ਉਹ ਕਹਿ ਰਹੇ ਨਾ ਜੀ ਚੰਨੀ ਦਾ ਜੱਜ ਆਹ ਲਿਖੋ,
ਤਫਤੀਸ਼ 'ਚ ਲਿਖਿਆ, ਤਫਤੀਸ਼ 'ਚ ਹੈਗਾ, ਪੜ੍ਹ ਲਓ ਭਾਵੇਂ ਤੁਸੀਂ।
ਤੁਸੀਂ ਇਹ ਦੱਸ ਦਿਓ ਜਦੋਂ ਚੰਨੀ ਦਾ ਲਿਖਾਉਂਦੇ ਸੀ ਕੀ ਹੁੰਦਾ?
ਹਾਂ,
ਲਿਖਦੇ ਨਹੀਂ, ਉਹੀ ਤਾਂ ਰੌਲਾ ਪਾ ਰਹੇ।
ਦੇਖੋ ਜੀ, ਇਹ ਸਰ ਸਾਨੂੰ ਅਸੀਂ ਬੜਾ ਜ਼ੋਰ ਲਾਉਂਦੇ ਰਹੇ ਵੀ ਪਹਿਲੀ ਗੱਲ ਤਾਂ ਸਾਡੇ ਬੰਦੇ ਨੇ ਅਜੇ ਤੱਕ ਉਹਨਾਂ ਨੇ ਰੇਡ ਹੀ ਕੋਈ ਨਹੀਂ ਕੀਤੀ।
ਇਹ ਤਾਂ ਕਹਿ ਰਿਹਾ ਵੀ ਮੈਂ ਮਿਲਿਆ ਚੰਨੀ ਨੂੰ ਸਿੱਧਾ ਗਿਆ ਮੈਂ ਮਿਲਣ ਕਹਿ ਰਿਹਾ।
ਅਸੀਂ ਖੜ੍ਹ ਰਵਾਤੀ, ਤਰਲੇ ਮਾਰ ਮਾਰ ਮਰ ਗਏ, ਜੁੱਤੀਆਂ ਘਸ ਗਈਆਂ ਸਾਡੀਆਂ ਐਸਐਚਓ ਸਾਹਿਬ ਦੇ, ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਮਿਲ ਜਾਣ। ਇਹ ਖੜ੍ਹ ਵੱਲ ਮੂੰਹ ਹੀ ਨਹੀਂ ਕਰਦੇ। ਹੁਣ ਵੀ ਉਹਨਾਂ ਨੇ ਜ਼ਮਾਨਤਾਂ ਲਾਈਆਂ ਵਾ, ਜ਼ਮਾਨਤਾਂ ਵੀ ਕਿੱਥੇ, ਉਹ ਆਪੇ ਚੰਨੀ ਸਾਹਿਬ ਕਰੀ ਜਾਂਦੇ ਸਾਰਾ ਕੁਝ।
ਬ੍ਰਦਰ, ਇੱਕ ਇਹ ਮਿਲੇ ਆ ਚੰਨੀ ਸਾਹਿਬ ਨੂੰ, ਆਪ ਹੀ ਦੱਸ ਰਿਹਾ, ਉਹ ਮਹੀਨਾ ਦੱਸ ਰਿਹਾ ਅਪ੍ਰੈਲ ਤੇ ਨਵੰਬਰ, ਉਹ ਸਾਰਾ ਕੁਝ ਆਪ ਹੀ ਦੱਸ ਰਿਹਾ।
ਅਸੀਂ ਤਾਂ ਇਹਨਾਂ ਚੰਨੀ ਸਾਹਿਬ ਨੂੰ ਸਾਡੇ ਨਾਲ ਸਾਹਮਣੇ ਤੇ ਬਿਠਾਉਣਾ ਕਰੀ, ਸਾਡੇ ਮੱਥੇ ਲਵਾ ਦੋ, ਅਸੀਂ ਪੈਸੇ ਵੀ ਛੱਡ ਦਾਂਗੇ, ਅਸੀਂ ਨਹੀਂ ਲੈਂਦੇ, ਅਸੀਂ ਮਿਹਨਤ ਕਰ ਲਾਂਗੇ, ਫਿਰ ਅਸੀਂ ਦਿਹਾੜੀਆਂ ਲਾ ਲਾਂਗੇ।
ਉਹ ਕਹਿੰਦਾ ਸਾਹਮਣੇ ਬਿਠਾ ਦਿਓ, ਹੋਰ ਕੁਝ ਨਹੀਂ।
ਇੱਕ ਵਾਰੀ ਮੱਥੇ ਤੇ ਵੀ ਸ਼ਰਮ ਕਰੋ ਥੋੜ੍ਹੀ ਬਹੁਤੀ, ਅਸੀਂ ਤੁਹਾਡੇ ਭਰਾ ਵਾਂ। ਅਸੀਂ ਫੌਜ 'ਚ, ਮੈਂ ਆਪਣੇ ਬੱਚੇ ਦੇ ਮੂੰਹੋਂ ਰੋਟੀ ਕੱਢ ਕੇ ਨਾ ਇਹਨਾਂ ਦੇ ਮੂੰਹ 'ਚ ਧੱਕੀ ਆ, ਇਹਨਾਂ ਨੇ ਮੇਰਾ ਚਾਹ ਬਣਾਤਾ।
ਤਕਰੀਬਨ ਸਾਡਾ ਜਿਹੜਾ ਆਉਣ ਵਾਲਾ ਟਾਈਮ,
ਡੀਐਸਪੀ ਅੰਦਰ ਵਾੜ ਕੇ ਪਤਾ ਕੀ ਕਹਿੰਦਾ? ਕਹਿੰਦਾ ਤੂੰ ਅੱਧਾ ਪੜ੍ਹਿਆ ਲਿਖਿਆ ਤੇ ਅੱਧਾ ਅਨਪੜ੍ਹਿਆ।
ਅਸੀਂ 17 ਸਾਲ ਨੌਕਰੀ ਫੌਜ ਦੀ ਕਰ ਰਹੇ, ਸਾਨੂੰ ਅਨਪੜ੍ਹ ਦੱਸ ਰਿਹਾ।
ਕਹਿੰਦਾ ਤੂੰ ਸਾਨੂੰ ਨਾ ਆਪ ਨੂੰ, ਇੱਕ ਮਿੰਟ ਗੱਲ ਸੁਣ, ਆਂਦਾ ਤੂੰ ਨੌਕਰੀ ਕਰਕੇ ਆ ਗਿਆ, ਸਾਨੂੰ ਕਰ ਲੈਂਦੇ। ਹੁਣ ਦੱਸੋ ਵੀ ਡੀਐਸਪੀ ਦੀ ਸਾਡੀ ਕਿਹੜੀ ਮਜਬੂਰੀ ਹੋ ਗਈ? ਅਸੀਂ ਤੇ ਆਪਣਾ ਹੱਕ ਹੀ ਮੰਗਿਆ ਵਾ।
ਇਹ ਅੱਜ ਵੀ ਨਹੀਂ ਚਾਹੁੰਦੇ, ਕਹਿੰਦੇ ਚੰਨੀ ਨੂੰ ਕੁਛ ਨਾ ਕਰੋ, ਨਹੀਂ ਕਰਨਾ। ਜੇ ਭਗਵੰਤ ਮਾਨ ਨੇ ਮਦਦ ਕਰਨੀ ਹੈ, ਬਲੈਂਡਰ ਪ੍ਰਾਈਮ ਕਿਹੜੀ ਸੀ, ਬਲੈਕ ਪਤਾ ਜਿਹੜੀ ਵੀ ਸੀ ਯਾਰ, ਬਲੈਕ ਕਿਹੜੀ, ਹਾਂ ਤੁਹਾਨੂੰ ਪਤਾ, ਉਹ ਬਲੈਕ ਡੌਗ ਦੀ ਲਿਹਾਜ਼ ਹੈ, ਪੈਸਿਆਂ ਦੀ ਲਿਹਾਜ਼ ਹੈ, ਕਾਹਦੀ ਭਾਈ ਰੱਖ ਲਾ, ਸਾਡੇ ਪੈਸੇ ਮੋੜ ਦੇ।
ਬਲੈਕ ਡੌਗ।
ਮੈਂ ਤਾਂ ਹੋਰ ਕਹਿੰਦਾ ਕਲੀਨ ਚਿੱਟ ਦੇ ਦਿਓ ਭਾਵੇਂ, ਇਹਦੇ ਪੈਸੇ ਮੋੜ ਦੇ ਫੌਜ ਦੇ। ਚਲੋ ਮੁੱਕੀ ਗੱਲ। ਇਹ ਵੀ ਨਵਾਂ ਪੈਮਾਨਾ ਫਾਈਟ ਅਗੇਂਸਟ ਕਰਪਸ਼ਨ ਦਾ ਪੈਦਾ ਹੋ ਜੂ ਪੰਜਾਬ 'ਚ।
ਸਰ, ਜਿੰਨਾ ਕੰਪਿਊਟਰ ਲਿਆਂਦਾ ਮੈਂ, ਜੋ ਮੈਨੂੰ ਮਿਲਿਆ ਫੌਜ ਤੋਂ, ਸਾਰੇ ਦਾ ਸਾਰਾ ਖਾ ਗਏ ਇਹਨਾਂ ਨੇ। ਕੀ ਮਟਰਾਂ ਦੀਆਂ ਬੋਰੀਆਂ, ਆਲੂਆਂ ਦੀਆਂ, ਪਤਾ ਨਹੀਂ ਕੀ ਕੋਈ ਬਦਾਮ, ਕਾਜੂ, ਮੇਰੇ ਕੋਲ ਸਾਰੇ ਬਿੱਲ ਬਿੱਲ ਪਏ ਆ।
ਇਹ ਸਾਰੀ ਪਰਚੀਆਂ ਨੇ, ਸਭ ਲੈ ਜਿਓ ਬੇਸ਼ੱਕ।
ਲੈ ਗਿਆ ਜੀ, ਪਹਿਲਾਂ ਲੈ ਗਏ ਆ।
ਹਾਂਜੀ ਬਿਲਕੁਲ ਜੀ, ਜੇ ਅੱਜ ਤੁਹਾਨੂੰ ਮਿਲੇ ਆ, ਇਸ ਤੋਂ ਬਾਅਦ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ।
ਇਦਾਂ ਦੇ ਕੇਸ ਜਿੱਦਾਂ ਤੁਸੀਂ।
ਔਰ ਮੈਂ ਇਹਨਾਂ ਨੂੰ ਅਸ਼ੋਰ ਕੀਤਾ ਜੇ ਕਿਸੇ ਤੋਂ ਕੋਈ ਸੁਣਵਾਈ ਨਹੀਂ ਫਿਰ ਲੀਗਲ ਰੀਕੋਰਸ ਵੀ ਲਿਆ ਜਾਊਗਾ ਕਿ ਇਹਨਾਂ ਦੇ ਬਿਆਨ ਜ਼ਰੂਰ ਦਰਜ ਹੋਣ। ਬਿਆਨ ਦਰਜ ਹੋਣਾ ਇਹ ਫੰਡਾਮੈਂਟਲ ਰਾਈਟ ਹੈ ਜਿਹੜਾ ਨਹੀਂ ਹੋ ਰਿਹਾ। ਔਰ ਮੈਂ ਅਖੀਰਲੀ ਗੱਲ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਜੀ, ਮੈਂ ਇਹ ਗੱਲ ਥੋੜੀ ਜਿਹੀ ਪਹਿਲਾਂ ਵੀ ਕੀਤੀ ਸੀ, ਮੈਂ ਅੱਜ ਰਿਪੀਟ, ਭਾਵੇਂ ਉਹ ਮੁੱਦਾ ਥੋੜਾ ਵੱਖਰਾ, That is about ਜੋ ਰੇਡਸ ਪੰਜਾਬ 'ਚ ਹੋ ਰਹੀਆਂ ਨੇ। ਦੇਖੋ, ਔਰ ਉਸ ਰੇਡ 'ਚ ਆਪ ਦੀ ਚੁੱਪੀ, ਜਿਹੜਾ ਭਗਵੰਤ ਮਾਨ ਆਪਦੇ ਆਪ ਨੂੰ ਅੱਜ ਕੱਲ, ਕਿਉਂਕਿ ਦੇਖੋ ਗੁਰਸਿੱਖਾਂ ਦੀ ਵੀ ਪਰਿਭਾਸ਼ਾ ਨਵੀਂ ਬਣਾਤੀ ਆਪ ਭਗਵੰਤ ਮਾਨ ਨੇ। ਕਹਿੰਦਾ ਕਦੇ ਦਾੜੀ ਖੋਲ ਲੈਂਦੇ ਆ, ਕਦੇ ਬੰਦ ਲੈਂਦੇ ਆ। 100% ਗੁਰਸਿੱਖ ਤੁਹਾਨੂੰ ਦੋ ਰੂਪ 'ਚ ਮਿਲਣਗੇ, ਜਾਂ ਦਾੜੇ ਦੇ ਪ੍ਰਕਾਸ਼ ਨਾਲ ਜਾਂ ਦਾੜੀ ਦਾ ਜਿਨ੍ਹਾਂ ਨੇ ਬੰਨੀ ਹੋਣੀ। ਮਗਰ ਇਹ ਪਹਿਲਾ ਵੇਖਿਆ ਹੋਣਾ ਜਿਹੜਾ ਆਪ ਤਾਂ ਬੇਅਦਬੀ ਕਰਦਾ ਕੇਸਾਂ ਦੀ, ਜਿਹੜਾ ਹਰ ਤਰੀਕੇ ਨਾਲ ਗੁਰਸਿੱਖ ਦੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰਸਿੱਖ ਦੀ ਜੋ ਡੈਫੀਨੇਸ਼ਨ ਦਿੱਤੀ ਉਹ ਤੋਂ ਉਲਟ ਚੱਲਦਾ, ਉਹ ਬੰਦਾ ਵੈਸੇ ਤਾਂ ਹਰ ਮੁੱਦੇ ਤੇ ਟਿੱਪਣੀ ਦਊ, ਮਗਰ ਜਦ ਖਾਲਸਾ ਏਡ ਜਾਂ ਉਹਨਾਂ ਐਨਜੀਓਜ਼ ਤੇ ਜਿਹੜੀ ਸੰਸਥਾਵਾਂ ਭਲੇ ਦਾ ਕੰਮ ਕਰਦੀਆਂ ਨੇ ਉਹਨਾਂ ਤੇ ਰੇਡ ਹੋਵੇ ਫਿਰ ਚੁੱਪ ਰਹੋ। ਵੈਸੇ ਹਰ ਸਿੱਖੀ ਦੇ ਮੁੱਦੇ ਤੇ ਟਿੱਪਣੀ ਦਊ। ਇਹ ਜਿਹੜੇ ਦੋਹਰੇ ਮਾਪਦੰਡ ਨੇ ਨਾ ਜੀ, ਮੈਂ ਉਹਦੇ ਬਾਰੇ ਚਿੰਤਿਤ ਵੀ ਹਾਂ ਔਰ ਮੈਂ ਪੁੱਛਣਾ ਚਾਹੁੰਦਾ ਤੁਹਾਡੀ ਕੀ ਸੈਟਿੰਗ ਹੋਈ ਹੈ ਭਾਈ, ਉਹ ਦੱਸ ਦਿਓ। ਕਿਉਂ ਰੇਡ ਜਿੰਨੇ ਨੇ ਸਾਰੇ they are targeted to one community? ਇਹ ਇੰਪ੍ਰੈਸ਼ਨ ਜਾਣ ਲੱਗ ਗਿਆ which is not good for the nation. ਜਿਹੜੀ ਕੌਮ ਸਭ ਤੋਂ ਵੱਧ ਕੁਰਬਾਨੀ ਦੇਵੇ, ਸਭ ਤੋਂ ਵੱਧ ਸ਼ਹਾਦਤ ਦੇਵੇ, ਇਸ ਪੇਟਰੀਓਟਿਕ ਕੌਮ ਹੋਵੇ, ਉਹਨੂੰ ਬੈਡ ਲਾਈਟ 'ਚ ਪੇਸ਼ ਕਰਨਾ, ਇਸ ਤਰੀਕੇ ਦਾ ਸੋਚ ਅਪਣਾਉਣੀ, ਮੈਂ ਉਹਦੇ ਬਾਰੇ ਚਿੰਤਿਤ ਵੀ ਆ। ਮੈਂ ਚਾਹੂੰਗਾ ਇਹਦਾ ਕੋਰਸ ਕਰੈਕਸ਼ਨ ਹੋਵੇ ਔਰ ਸਰਕਾਰ ਵੀ ਆਪਦਾ ਸਟੈਂਡ ਸਪਸ਼ਟ ਕਰੇ। ਦੇਵਮਾਨ ਦੇ ਮਸਲੇ 'ਚ ਵੀ ਐਸਸੀ ਭਾਈਚਾਰੇ ਪ੍ਰਤੀ ਕੀ ਸੋਚ ਰੱਖਦੇ ਆ? ਕਹਿੰਦੇ ਤਾਂ ਅਸੀਂ ਡਿਪਟੀ ਸੀਐਮ ਬਣਾਵਾਂਗੇ, ਇੱਕ ਨੇ ਮੰਗ ਰੱਖਤੀ ਉਹਦੀ ਤਾਂ ਮੈਂ ਕਹਿੰਦਾ ਧੌਣ ਲਾਹੁਣ ਤੱਕ ਜਾਣ ਲੱਗ ਪਏ ਆ। ਉਹੀ ਹਾਲ ਜੋ ਇਹਨਾਂ ਵੀਰਾਂ ਨਾਲ ਹੋਇਆ। ਇਹ ਇਸ ਲਈ ਦੋਹਰੇ ਮਾਪਦੰਡ ਦੀ ਤੁਹਾਡੇ ਕੋਲ ਸਾਹਮਣੇ ਤਸਵੀਰ ਹੈ।
ਮਜੀਠੀਆ ਸਾਹਿਬ, ਇੱਕ ਤਰਫ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਦੂਸਰੀ ਤਰਫ ਮਾਲਵਿੰਦਰ ਕੰਗ ਵੀ ਕਰ ਰਹੇ ਨੇ। ਉਹ ਕਹਿੰਦੇ ਕੋਈ ਸਾਂਝ ਨਹੀਂ ਹੈਗੀ ਸਾਡੀ ਚੰਨੀ ਨਾਲ, ਅਸੀਂ ਲਗਾਤਾਰ ਚੰਨੀ ਜਿਹੜੇ ਨੇ ਵਿਜੀਲੈਂਸ ਦੇ ਨਾਲ ਸਾਹਮਣੇ ਵੀ
ਕਹਿੰਦੇ ਉਹ ਵਿਜੀਲੈਂਸ ਆਫਿਸ ਬੈਠੇ ਰਹਿੰਦੇ ਨੇ ਤੇ ਤੁਹਾਨੂੰ ਵੀ ਕਿਹਾ ਵੀ ਤੁਹਾਨੂੰ ਕੋਈ ਸੀਰੀਅਸ ਨਹੀਂ ਲੈ ਰਿਹਾ, ਇਸ ਕਰਕੇ ਟੀਵੀ ਚੈਨਲ 'ਚ ਬਣੇ ਰਹਿਣਾ ਚਾਹੁੰਦੇ ਹੋ।
ਤੁਸੀਂ ਨਾ ਕੰਗ ਸਾਹਿਬ ਦੀ ਬਾਹਲੀ ਤਵੱਜੋ ਨਾ ਦਿਆ ਕਰੋ, ਉਹਨੇ ਲੜਨੀ ਹੈ ਐਮਪੀ, ਉਹਨੂੰ ਕੰਮ ਹੀ ਇਹ ਪਿੱਛੋਂ ਚਾਬੀ ਭਰ ਕੇ ਭੇਜ ਦਿੰਦੇ ਕਿ ਤੂੰ ਬੋਲੀ ਜਾਇਆ ਕਰ। ਮੈਂ ਗੱਲ ਕੀਤੀ ਆ, ਮੈਂ ਵਿਦ ਪ੍ਰੂਫ ਕੀਤੀ ਆ, ਬੰਦੇ ਤੁਹਾਡੇ ਸਾਹਮਣੇ ਬਿਠਾਤੇ ਆ। ਮਲਵਿੰਦਰ ਕੰਗ ਨੂੰ ਜੇ ਨਹੀਂ ਪਤਾ ਲੱਗਦਾ ਤੇ ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੇਖ ਲਿਆ, ਅਸਲੀ ਨੇ ਇਹ। ਮੈਨੂੰ ਪਤਾ ਤੇਰੀ ਮਜਬੂਰੀ ਆ ਚੰਨੀ ਦੀ ਗੱਲ ਕਰਨੀ, ਕਿਉਂਕਿ ਤੂੰ ਅਨੰਦਪੁਰ ਸਾਹਿਬ ਤੋਂ ਟਿਕਟ ਲੜਨੀ ਆ ਤੇ ਇਹ ਅਨੰਦਪੁਰ ਸਾਹਿਬ 'ਚ ਚਮਕੌਰ ਸਾਹਿਬ 'ਚ ਇਹਦਾ ਹਲਕਾ, ਤੂੰ ਇਹਦੀਆਂ ਲੈਣੀਆਂ ਵੋਟਾਂ, ਮੈਨੂੰ ਪਤਾ ਸਾਰੀ ਕਹਾਣੀ ਦਾ। ਮਗਰ ਉਹ ਤੇਰੀ ਪੋਲਿਟਿਕਸ ਹੈ ਮੇਰਾ ਵੀਰ ਜੀ, ਸੱਦ ਕੇ ਕਰ, ਮੈਨੂੰ ਕੋਈ ਪ੍ਰੋਬਲਮ ਨਹੀਂ। ਹਾਂ, ਜੇ ਇਹ ਝੂਠ ਬੋਲਦੇ ਆ ਤੇ ਤੂੰ ਕਹਿ ਦੇ ਇਹ ਝੂਠੇ, ਅਸੀਂ ਚੰਨੀ ਦੀ ਮਦਦ ਕਰਨਾ ਚਾਹੁੰਦੇ। ਮੈਂ ਤਾਂ ਅੱਗੇ ਕਹਿ ਰਿਹਾ ਤੁਹਾਡਾ ਆਹ ਗੱਠਜੋੜ। ਹੁਣ ਤੁਸੀਂ ਦੱਸੋ 10 ਕਰੋੜ ਜਿਹਦੇ ਕੋਲੋਂ ਲੱਭ ਗਿਆ ਹੋਵੇ, ਉਹਨੂੰ ਸੱਦੀ ਜਾਂਦੇ, ਉਹਨੂੰ ਫੜਦੇ ਨਹੀਂ। ਉਹਨੂੰ ਤਾਂ ਸੱਦੀ ਜਾਂਦੇ, ਉਹ ਜਿੰਨੀ ਵਾਰੀ ਸੱਦਦੇ ਕੁਝ ਨਾ ਕੁਝ ਦੇ ਆਉਂਦਾ। ਮੈਨੂੰ ਤਾਂ ਲੱਗਦਾ ਕੰਗ ਸਾਹਿਬ ਦਾ ਵੀ ਮੂੰਹ ਮਿੱਠਾ ਕਰਾਇਆ ਹੁੰਦਾ ਜਿਹੜਾ ਕੰਗ ਸਾਹਿਬ ਅੱਜ ਉਹਦੇ ਲਈ ਬੋਲਣ ਲੱਗ ਗਏ। Thank you.
Majithia साहब, एक लास्ट सवाल मेरा इधर हो।
ਅੱਛਾ।
ये जो आपने कहा इनकी जो मदद करेंगे आप, गवर्नर से भी मिलेंगे और जो कानूनी प्रक्रिया इनका बयान दर्ज करवाएंगे, तो अगर सरकार से कुछ मदद नहीं मिलती है तो आप कांग्रेस पार्टी या चन्नी का घेराव भी करेंगे इस मुद्दे को लेकर?
ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸਾਂਗੇ। ਹਲੇ ਜਿੰਨਾ ਕੁਝ ਕਰਨਾ ਉਹ ਤੁਹਾਨੂੰ ਅੱਜ ਦੱਸਤਾ। ਇਹ ਕਹਿੰਦੇ ਜੇ ਲੋੜ ਪੈਂਦੀ ਹੈ ਤੇ ਭਗਵੰਤ ਮਾਨ ਨੂੰ ਵੀ ਪੇਟੀ ਦੇ ਦਿਆਂਗੇ, ਕੰਗ ਨੂੰ ਕਹਿ ਦਿਓ।